ਪਛਤਾਉਣੀ ਆ ਉਹ ਵੇਲਾ ਵੇ ਜਿੱਦੇ ਤੇਰੇ ਨਾਲ ਮੰਗੀ ਸੀ। ਵੇ ਪਛਤਾਉਣੀ ਆ ਉਹ ਵੇਲਾ ਵੇ ਜਿੱਦੇ ਤੇਰੇ ਨਾਲ ਮੰਗੀ ਸੀ। ਵਿਆਹ ਨਾ ਜੱਟਾ ਕਰਾਉਂਦੀ ਰਹਿਣੀ ਬਾਹਲੀ ਚੰਗੀ ਸੀ। ਚੱਕ ਲੋ, ਚੱਕ ਲੋ ਬੜੇ। ਜੱਟਾ ਕਰਾਉਂਦੀ ਰਹਿਣੀ ਬਾਹਲੀ ਚੰਗੀ ਸੀ। ਬਾਹਲੀ ਚੰਗੀ ਸੀ। ਹਾਂ। ਨੀ ਡਾਇਮੰਡ ਵਰਗੀ ਜੱਟੀ ਸੀ ਮੈਂ, ਬਣਾ ਕੇ ਰੱਖਤਾ ਜਾਅਲੀ। ਧੀ ਪਟਵਾਰੀ ਦੀ, ਮਾਲਕ ਜ਼ਮੀਨਾਂ ਦੀ, ਨੀ ਜੱਟ ਕਮਲੇ ਨੇ ਗਿੱਧਿਆਂ 'ਚ ਨੱਚਣ ਲਾ ਲਈ, ਨੀ ਜੱਟ ਕਮਲੇ ਨੇ।
ਸਹੀ ਆ।
ਚੱਲ ਚੱਲ। ਹੁਣ ਤਾਂ ਜੱਟਾ ਵੇਚ ਲਿਆ ਨਰਮਾ, ਨਾਲੇ ਵੇਚ ਲਿਆ ਗਵਾਰਾ। ਵੇ ਹੁਣ ਤਾਂ ਜੱਟਾ ਵੇਚ ਲਿਆ ਨਰਮਾ, ਵੇ ਨਾਲੇ ਵੇਚ ਲਿਆ ਗਵਾਰਾ। ਵੇ ਹੁਣ ਤਾਂ ਲੈ ਦੇ ਵੇ ਘੱਗਰਾ ਘੁੰਗਰੂਆਂ ਵਾਲਾ, ਹੁਣ ਤਾਂ ਲੈ ਦੇ ਵੇ।
ਘੱਗਰਾ ਘੁੰਗਰੂਆਂ ਵਾਲਾ, ਹੁਣ ਤਾਂ ਲੈ ਦੇ ਵੇ।